ਕਿੱਦਾਂ ਹੋ ਸਾਰੇ? ਠੀਕ ਠਾਕ? ਅੱਜ ਆਪਾਂ ਕਰਨ ਲੱਗੇ ਹਾਂ ਦਵਾਈ ਮਿੱਤਰੋ।
ਹੈਂ?
ਤੇ ਹੁਣ ਆਪਾਂ ਦਵਾਈ ਕਰਦੇ ਹਾਂ, ਥੋੜ੍ਹੇ ਥੋੜ੍ਹੇ ਛੋਟੇ ਛੋਟੇ ਬਲੌਗ ਬਣਾਉਣੇ ਆ। ਤੇ ਆਹ ਡਰਮੀ ਪਾਈ ਆ ਮਗਰ ਪਿੱਛੇ। ਬਾਕੀ ਬਲੌਗ ਥੋੜ੍ਹਾ ਜਿਹਾ ਫੇਰ ਦਿਖਾਉਣੇ ਅਗਲੀ ਡਰਮੀ ਵੇਲੇ।
ਆਹ ਦਵਾਈ ਇਹ ਚ।
ਆਪਾਂ ਸਪਰੇਅ ਦਾ ਕੰਮ ਵੀ ਨਿਬੇੜਤਾ ਤੇ ਡਰਮੀ ਖਰਾਬ ਹੋ ਗਈ ਯਾਰ, ਤੇ ਕਲੱਚ ਖਰਾਬ ਹੋ ਗਿਆ ਵੇ। ਮਸਾਂ ਕੀਤੀ ਯਾਰ ਦਵਾਈ, ਡਰਮੀ ਨਹੀਂ ਖਤਮ ਹੁੰਦੀ ਸੀ। ਗਰੀਬੀ ਆ, ਕੀ ਕਰੀਏ। ਚੱਲ ਰੱਬ ਦੇ ਟੈਸਟ ਵੀ ਪਾਸ ਕਰੀ ਜਾਂਦੇ ਹਾਂ। ਛੇਤੀ ਮਿਹਨਤ ਰੰਗ ਲਾਊਗੀ ਹੁਣ, ਬਸ ਖਿੱਚੀ ਆਉਣਾ ਮੈਂ ਕੰਮ ਹੁਣ। ਰੱਬ ਨੇ ਦੱਸਤਾ ਵੀ ਆਹ ਕੰਮ ਹੀ ਕਰਨਾ ਹੁਣ। ਤੇ ਡਰਮੀ ਲਿਆਂਦੀ ਸੀ ਤਾਂ ਨਵੀਂ ਵਧੀਆ ਪਈ ਸੀ, ਨਵੀਂ ਮਿਲ ਗਈ ਸੀ। ਤੇ ਹੁਣ ਕਲੱਚ ਖਰਾਬ ਹੋਇਆ। ਪਹਿਲੇ ਦਿਨ ਤਾਂ ਵਧੀਆ ਚੱਲੀ, ਅੱਜ ਦੂਜੀ ਵਾਰ ਕੀਤੀ ਇਹਨਾਂ ਸਪਰੇਅ। ਤੇ ਥੋੜ੍ਹੀ ਜਿਹੀ ਗਰਮੀ ਵੀ ਹੈਗੀ ਅੱਜ। ਤੇ ਕਲੋਰੋ ਪਾਈ ਸੀਗੀ ਝੋਨੇ ਵਿੱਚ ਕੀੜੀ ਤੋਂ। ਤੇ ਮੋਬਾਇਲ ਵੀ ਥੋੜ੍ਹਾ ਜਿਹਾ ਖਰਾਬ ਆ, ਬਸ ਆਪਣਾ ਜਿਹੋ ਜਿਹਾ ਬਲੌਗ ਬਣਦਾ ਉਵੇਂ ਪਾ ਦਈਦਾ। ਜਦੋਂ ਚਾਰ ਪੈਸੇ ਜੁੜ ਗਏ ਤੇ ਫਿਰ ਲਿਆਵਾਂਗੇ ਮੋਬਾਇਲ। ਪਰ ਤੁਹਾਡੀ ਸਪੋਰਟ ਚਾਹੀਦੀ ਆ। ਖਿੱਚ ਕੇ ਚੱਲੋ ਕੰਮ, ਖਿੱਚ ਕੇ ਕਰੀ ਚੱਲੋ ਕੰਮ। ਹੁਣ ਚੱਲੇ ਆਪਾਂ ਘਰੇ। ਛਿੜਕਤੀ ਦਵਾਈ ਵੀ ਪਾਤੀ ਝੋਨੇ 'ਚ ਵੀ ਤੇ ਤੇ ਆ ਕੀ ਕਹਿੰਦੇ ਜਵਾਰ 'ਤੇ ਵੀ ਛਿੜਕਤੀ ਦਵਾਈ। ਘਰੇ ਜਾ ਕੇ ਤਾਂ ਪੰਪ ਪੁੰਪ ਠੀਕ ਕਰੂੰਗਾ ਯਾਰ ਜਾ ਕੇ। ਉਹਦਾ ਸਾਰਾ ਜੁਗਾੜ ਜਿਹਾ। ਆਹ ਆਪਣਾ ਖੜਾ ਮੋ ਡੀਲੈਕਸ ਮੋਟਰਸਾਈਕਲ। ਆਹ ਪਈਆਂ ਆਪਣੇ ਲੀੜੇ ਚੱਪਲਾਂ, ਚੱਲ ਗਏ ਹੁਣ ਘਰੇ। ਆਹ ਖੜਾ ਆਪਣਾ ਝੋਨਾ ਇੱਧਰ।